ਅਜਨਾਲਾ ਸ਼ਹਿਰ ਅੰਦਰ ਪਿਛਲੇ ਦਿਨ ਇੱਕ ਕਰਿਆਨਾ ਵਪਾਰੀ ਦੇ ਘਰੋਂ ਨਕਾਬਪੋਸ਼ ਲੁਟੇਰਿਆਂ ਵੱਲੋਂ ਪਿਸਤੌਲ ਦੀ ਨੋਕ ਤੇ ਲੱਖਾਂ ਰੁਪਏ ਦੇ ਗਹਿਣੇ ਅਤੇ ਲੱਖਾਂ ਰੁਪਏ ਕੈਸ਼ ਦੀ ਲੁੱਟ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਮਾਮਲੇ ਵਿੱਚ ਪੁਲਿਸ ਵੱਲੋਂ ਹੁਣ ਇਸ ਕੇਸ ਦੀਆਂ ਦੋ ਮੁੱਖ ਮਾਸਟਰਮਾਈਂਡ ਔਰਤਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ ਪੁਲਿਸ ਵੱਲੋਂ ਲੱਖਾਂ ਰੁਪਏ ਦਾ ਸੋਨਾ ਅਤੇ ਕੈਸ਼ ਵੀ ਬਰਾਮਦ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਜਗਜੀਤ ਸਿੰਘ ਨੇ ਦੱਸਿਆ ਕਿ ਅਜਨਾਲਾ ਸ਼ਹਿਰ ਅੰਦਰ ਹੋਈ ਲੁੱਟ ਮਾਮਲੇ ਵਿੱਚ ਦੋ ਔਰਤਾਂ ਮੋਨਿਕਾ ਅਤੇ ਅਲੀ ਬਾਬਾ ਨੂੰ ਗ- ਕਾਬੂ ਕੀਤਾ ਹੈ। ਉਹਨਾਂ ਕਿਹਾ ਕਿ ਇਹਨਾਂ ਕੋਲੋਂ ਗਹਿਣੇ ਅਤੇ ਕੈਸ਼ ਵੀ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਦਾ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ। ਉਹਨਾਂ ਕਿਹਾ ਕਿ ਇਹਨਾਂ ਕੋਲੋਂ ਸਖਤੀ ਨਾਲ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ।
ਹੁਣ ਫਿਰ ਗ੍ਰਿਫਤਾਰ ਕੀਤਾ।
ਇਹਦੇ ਵਿੱਚ ਹੁਣ ਤੱਕ ਅਸੀਂ ਛੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜੀ। ਪਰਚਾ ਸਾਡਾ ਤਿੰਨ ਸੌ ਬਾਨਵੇਂ, ਪੰਜ ਸੌ ਛੇ, ਤਿੰਨ ਸੌ ਪੰਤਾਲੀ, ਇੱਕ ਸੌ ਵੀਹ ਵੀ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਥਾਣੇ ਦੇ ਨਾਲ ਦਰਜ ਹੈ।
ਸਰ, ਅੱਜ ਕਿਹਨੂੰ ਕਿਹਨੂੰ ਗ੍ਰਿਫਤਾਰ ਕੀਤਾ ਗਿਆ?
ਅੱਜ ਅਸੀਂ ਮੋਨਿਕਾ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਜੀ।
ਉਹਨਾਂ ਦੇ ਨਾਲ?
ਅੱਜ ਇਕੱਲੀ ਮੋਨਿਕਾ ਸ਼ਰਮਾ ਹੀ ਗ੍ਰਿਫਤਾਰ ਹੋਈ। ਉਹਨੂੰ ਅਹ, ਪੇਸ਼ ਕੀਤਾ ਜੀ ਤੇ ਰਿਮਾਂਡ ਦਿੱਤਾ ਉਹਦਾ ਜੱਜ ਸਾਹਿਬ ਨੇ ਦਸ ਤਰੀਕ ਤੱਕ।
ਸਰ, ਇਸ ਕੇਸ ਦੇ ਵਿੱਚ ਟੋਟਲ ਕਿੰਨੇ ਜਾਣਿਆਂ ਨੂੰ ਨਾਮਜ਼ਦ ਕੀਤਾ ਗਿਆ ਔਰ ਹੁਣ ਤੱਕ ਕਿਹੜੇ ਕਿਹੜੇ ਲੋਕ ਪੇਸ਼ ਹੋ ਚੁੱਕੇ ਨੇ?
ਕਿੰਨੇ ਲੋਕ?
ਇਹ ਕੇਸ 'ਚ ਟੋਟਲ ਸੱਤ ਦੋਸ਼ੀ ਜਿਹੜੇ ਆ ਉਹ ਅਹ, ਨਾਮਜ਼ਦ ਹੋਏ ਆ ਜੀ, ਜਿਨ੍ਹਾਂ 'ਚ ਛੇ ਅਸੀਂ ਗ੍ਰਿਫਤਾਰ ਕਰ ਲਿਆ, ਇੱਕ ਸਾਡਾ ਹਰਪ੍ਰੀਤ ਸਿੰਘ ਉਹ ਗ੍ਰਿਫਤਾਰ ਕਰਨਾ ਰਹਿੰਦਾ ਜੀ।
ਸਰ, ਚਾਰ ਤਾਂ ਉੱਦਣ ਹੋ ਗਏ ਸੀ, ਹੋਰ ਦੋ ਕਿਹੜੇ ਕਿਹੜੇ ਹੋਏ ਨੇ ਜੀ?
ਦੋ ਅਹ, ਅਮਰਜੀਤ ਕੌਰ ਉਰਫ ਅਲੀਪ੍ਰੀਤ ਤੇ ਮੋਨਿਕਾ ਸ਼ਰਮਾ, ਇਹ ਬਾਅਦ ਵਿੱਚ ਹੋਏ ਆ ਜੀ।
ਸਰ,
ਸਰ, ਇਹ ਪਤਾ ਲੱਗਾ ਕਿ ਸਾਰੀ ਕਿੱਦਾਂ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਸ ਤਰੀਕੇ ਦੇ ਨਾਲ ਇਹ ਪਲਾਨ ਜਿਹੜਾ ਰਚਿਆ ਗਿਆ, ਕਿਸ ਦੁਆਰਾ ਰਚਿਆ ਗਿਆ ਔਰ ਕਿੱਥੇ ਬਹਿ ਕੇ ਜਿਹੜੀ ਸਾਰੀ ਪਲੈਨਿੰਗ ਹੋਈ?
ਇਹਨਾਂ ਨੇ ਸਾਰੀ ਪਲਾਨਿੰਗ ਪ੍ਰੀਤ ਅਲੀ ਦੇ ਡ- ਘ- ਘਰ ਬਹਿ ਕੇ ਡੇਰੇ ਤੇ ਉੱਥੇ ਇਹਨਾਂ ਕੀਤੀ।
ਸਰ, ਪ੍ਰੀਤ ਅਲੀ ਦਾ ਕੋਈ ਡੇਰਾ ਜੀ, ਕਿੱਥੇ ਡੇਰਾ, ਕੀ ਸਿਰਾ ਇਹ?
ਪ੍ਰੀਤ ਅਲੀ ਦਾ ਡੇਰਾ ਅਹ, ਬੱਲੜਵਾਲ ਪਿੰਡ ਪੈਂਦਾ ਜੀ, ਉੱਥੇ ਡੇਰਾ।
ਅੱਛਾ, ਇਹ ਸਾਰੇ ਸਰ ਕਿੱਦਾਂ ਲਿੰਕ ਸੀਗੇ ਆਪ ਇੱਕ ਦੂਜੇ ਨਾਲ ਕਿੱਦਾਂ
ਪਿੰਡ ਇਹਦਾ ਅਹ,
ਆਪਸ ਦੇ ਵਿੱਚ ਕਿੰਨਾ ਕਿੱਦਾਂ ਇੱਕ ਦੂਜੇ ਦੇ ਨਾਲ ਜੁੜੇ?
ਜੁੜੇ?
ਪ੍ਰੀਤ ਅਲੀ ਦੇ ਡੇਰੇ ਤੇ ਮੱਥਾ ਟੇਕਣ ਆਉਂਦੇ ਸੀ, ਉੱਥੇ ਇਹਨਾਂ ਦੇ ਲਿੰਕ ਜੁੜ ਗਏ।
ਪ੍ਰੀਤ ਅਲੀ ਕੋਈ ਮੰਤ ਨੇ ਜੀ?
ਇਹਨੇ ਆਪਣੀ ਜਗ੍ਹਾ ਕੋਈ ਬਣਾਈ ਜੀ ਉੱਥੇ, ਪੁੱਛਾਂ ਦੱਸਦੇ ਆ ਜੀ।
ਕਿੰਨੀ ਰਿਕਵਰੀ ਹੋਈ ਹੈ ਜੀ ਹੁਣ ਤੱਕ ਪੈਸਿਆਂ ਦੀ ਟੋਟਲ ਤੇ ਕਿੰਨਾ ਸੋਨਾ ਰਿਕਵਰ ਕੀਤਾ ਜਾ ਚੁੱਕਾ?
ਅਹ, ਸੋਨਾ ਤਾਂ ਕਾਫੀ ਰਿਕਵਰ ਹੋ ਗਿਆ ਜੀ ਤੇ ਪੈਸੇ ਸਾਡੇ ਗਿ- ਗਿਆਰਾਂ ਲੱਖ ਸੱਤਰ ਹਜ਼ਾਰ ਇੱਕ ਦਿਨ ਕੀਤਾ ਸੀ, ਇੱਕ ਲੱਖ ਵੀਹ ਹਜ਼ਾਰ ਰੁਪਈਆ ਬਾਅਦ 'ਚ ਫਿਰ ਹੋਰ ਰਿਕਵਰ ਹੋਏ।
ਸਰ, ਸੋਨਾ ਅ, ਜਿਹੜਾ ਹੁਣ ਕਿੱਥੋਂ ਰਿਕਵਰ ਹੋਇਆ ਹੈ, ਕਿੱਥੇ ਰੱਖਿਆ ਗਿਆ ਸੀਗਾ, ਕਿੱਥੇ ਜਾ ਕੇ ਵੰਡ ਰਹੇ ਸੀ ਆਪਸ 'ਚ?
ਇਹ ਵੰਡ ਨਹੀਂ ਰਹੇ, ਪ੍ਰੀਤ ਅਲੀ ਦੇ ਆਪਣੇ ਕੋਲ ਹੀ ਰੱਖਿਆ ਸੀ ਸੋਨਾ ਜੀ, ਉਨ- ਉਹਨਾਂ ਕੋਲ ਰਿਕਵਰ ਕੀਤਾ ਜੀ।
ਤੇ ਸਰ, ਇਹ ਜਿਹੜੇ ਬਾਕੀ ਆਰੋਪੀ ਨੇ, ਇਹਨਾਂ ਨੂੰ ਕੁਝ ਮਿਲਿਆ ਵਿੱਚ?
ਇਹਨਾਂ ਨੂੰ ਅਹ, ਸੋ ਇਹਨਾਂ ਇਹਨਾਂ ਕੋਲ ਵੀ ਚਾਵਾਂ ਨੂੰ ਪਾਈ ਇੱਕ ਪਾਈਆ ਸੋਨਾ ਦਿੱਤਾ ਜੀ, ਉਹ ਇਹਨਾਂ ਵੇਚ ਕੇ ਤੇ ਉਹ ਅਹ, ਗਿਆਰਾਂ ਲੱਖ ਰੁਪਈਆ ਲਿਆ ਜੀ।
ਸਰ, ਇੱਕ ਚੀਜ਼ ਪਤਾ ਲੱਗੀ ਸੀ ਕਿ ਇਹ ਅ, ਜਿਹੜਾ ਕੋਈ ਸੁਨਿਆਰਾ ਵੀ ਹੈ ਇਸ ਦੇ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ, ਉਹ ਕੀ ਹੈ?
ਉਸ ਨੂੰ ਵੀ ਕੋਈ ਨਾਮਜ਼ਦ ਕੀਤਾ? ਕਿੱਥੋਂ ਦਾ ਹੈ?
ਉਹ ਕੀ ਹੈ ਮਾਮਲਾ?
ਉਹ ਬਟਾਲੇ ਦਾ ਸੁਨਿਆਰਾ ਜੀ ਹਰਪ੍ਰੀਤ ਸਿੰਘ, ਉਹ ਨਾਮਜ਼ਦ ਹੈ ਜੀ।
ਉਸਨੇ ਕੀ ਕਿਸ ਸਬੰਧ ਦੇ ਵਿੱਚ ਉਹਨੂੰ ਕੀਤਾ ਗਿਆ?
ਉਹਦੇ ਕੋਲ ਇਹਨਾਂ ਨੇ ਸੋਨਾ ਵੇਚਿਆ ਸੀ ਕੋਈ।
ਠੀਕ ਹੈ। ਤੇ ਕੀ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ ਜਿਹੜਾ ਇਹਨੂੰ?
ਹੁਣ ਦਸ ਤਰੀਕ ਨੂੰ ਪੇਸ਼ ਕਰਾਂਗੇ ਇਹਨੂੰ।
ਤਾਂ ਲੱਗਦਾ ਕੋਈ ਵੱਡੇ ਹੋਰ ਖੁਲਾਸੇ ਹੋ ਸਕਦੇ ਇਸ ਸੰਬੰਧ 'ਚ?
ਪੁੱਛਗਿੱਛ ਜਾਰੀ ਹੈ ਜੀ, ਜੋ ਸਾਨੂੰ ਇਨਫੋਰਮੇਸ਼ਨ ਮਿਲੇਗੀ ਦੱਸਾਂਗੇ।
ਠੀਕ।
India Crime News, जुल्म के खिलाफ जंग। आप देख रहे हैं इंडिया क्राइम न्यूज।